ਮੈਂ ਇਹ ਨੂੰ ਕਿਹਾ ਇਹ ਨੂੰ ਕਿਹਾ ਮੈਂ ਕਿਹਾ ਕੁੜੀ ਅੰਦਰ ਹੀ ਆ ਸਾਰਿਆਂ ਨੂੰ ਕਿਹਾ ਮੈਂ ਮੈਂ ਕਿਹਾ ਕੁੜੀ ਅੰਦਰ ਹੀ ਆ ਮੰਨ ਲਓ ਮੈਂ ਕਿਹਾ ਉਹਨੂੰ ਬਾਹਰ ਬੁਲਾਓ ਉਹਨੂੰ ਬਾਹਰ ਬੁਲਾਓ ਮੈਂ ਅੰਦਰੋਂ ਉੱਥੋਂ ਗਾਲ੍ਹਾਂ ਕੱਢਦਾ ਆ ਮੈਂ ਕਿਹਾ ਜਿਹੜਾ ਹੋਇਆ ਨਾ ਮੈਂ ਕਿਹਾ ਭਾਵੇਂ ਵੱਡਾ ਭਾਵੇਂ ਛੋਟਾ ਮੈਂ ਕਿਹਾ ਮੈਂ ਤੱਪੜ ਵਾਰੂ ਆ ਮੈਂ ਕਿਹਾ ਜੋ ਮਰਜ਼ੀ ਹੋਵੇ ਜਦੋਂ ਮੈਂ ਭਈ ਆਇਆ ਨਾ ਜਦੋਂ ਮੈਂ ਬੈਲ ਮਾਰੀ ਆ ਐਡੀ ਦਾੜੀ ਇਹਨੇ ਹੱਥ ਜੋੜੇ ਆ ਕੇ ਰਾਜਾ ਬਾਬਾ ਜੀ ਦੀ ਦਾੜੀ ਚਿੱਟੀ ਦਾੜੀ ਮੈਂ ਕਿਹਾ ਬਾਬਾ ਜੀ ਹੱਥ ਜੋੜੇ ਤੁਹਾਡੇ ਅੱਗੇ ਮੈਂ ਕੁਝ ਨਹੀਂ ਕਰਨਾ ਕੁਝ ਵੀ ਨਹੀਂ ਕਰਨਾ ਮੈਂ ਕਿਹਾ ਤੁਸੀਂ ਮੈਂ ਕਿਹਾ ਦੇਜਾ ਨੇ ਝੂਟ ਗਿਆ ਕਿ ਕੁੜੀ ਸਾਡੀ ਬਾਹਰੋਂ ਮੜ ਕੇ ਚਲ ਗਈ ਆ ਮੈਂ ਕਿਹਾ ਕੁੜੀ ਲਈ ਫੁਟੇਜ ਦੇਖੀ ਕੁੜੀ ਅੰਦਰ ਗਈ ਆ ਵੀਡੀਓ ਦਿਖਾਈਓ ਕਹਿੰਦਾ ਕਹਿੰਦਾ ਕੁੜੀ ਦਿਖਾਓ ਕਹਿੰਦਾ ਕਿ ਕੁੜੀ ਅੰਦਰ ਆ ਪੋਰ ਆਨ ਨਾਲ ਗੱਲ ਕਰ ਰਹੇ ਕਹਿੰਦਾ ਮੇਰੀਆਂ ਵੀ ਧੀਆ ਪੈਣਾ ਮੈਂ ਕਹਿੰਦਾ ਜੀ ਮੈਂ ਕੋਈ ਨਹੀਂ ਇਹ ਨਹੀਂ ਮੈਂ ਕਹਿੰਦਾ ਤੁਸੀਂ ਵੀ ਬਹੁਤ ਵੱਡੇ ਸਰਦੋਂ ਮੈਂ ਕੋਈ ਨਹੀਂ ਮੈਂ ਕਹਿੰਦਾ ਗੱਲ ਕਰਦਾ ਮੈਂ ਕਿਹਾ ਤੁਸੀਂ ਤਾਂ ਬਹੁਤ ਵੱਡੇ ਮੈਂ ਕਿਹਾ ਮੈਂ ਤੁਹਾਡੇ ਤੋਂ ਬਹੁਤ ਛੋਟਾ ਮੇਰੀ ਕੋਈ ਉਮਰ ਨਹੀਂ ਹੈਗੀ ਮੈਂ ਕਿਹਾ ਤੁਸੀਂ ਉਹਨੂੰ ਮੈਂ ਕਿਹਾ ਤੁਸੀਂ ਤਾੜੋ ਹੀ ਵੀ ਗੁੜੇ ਦੇਖੋ ਜਿਹੜੇ ਕੁੜੀ ਦੀ ਮਦਰ ਹੈ ਉਹਨਾਂ ਨੇ ਇੰਨੀ ਵਾਰ ਗਈ ਕਹਿੰਦੇ ਅਸੀਂ ਕੁੜੀ ਅਸੀਂ ਤੁਹਾਨੂੰ ਦੱਸਾ ਦਿੰਨੇ ਆ ਕਿ ਜੇ ਸਾਡੀ ਕੁੜੀ ਅੰਦਰ ਗਈ ਹੋਈ ਤੇ ਫਿਰ ਤੂੰ ਆਪਣਾ ਹਿਸਾਬ ਲਾ ਲਈ ਐਤਾ ਹੀ ਘੜ ਕੇ ਉਹਨੂੰ ਦਿਖਾਈ ਆ ਕਿ ਸਾਡੀ ਕੁੜੀ ਤੇਰੇ ਘਰ ਦੇ ਅੰਦਰ ਗਈ ਆ ਐਂਟਰ ਹੋਈ ਆ ਤੇ ਅਸੀਂ ਇਹਨੂੰ ਕਿਹਾ ਵੀ ਆ ਕਿ ਕੁੜੀ ਅੰਦਰ ਇੰਕਿੰਦਾ ਟੁੰਡ ਜੀ ਖੜਾ ਕਹਿੰਦਾ ਨਹੀਂ ਜੀ ਨਹੀਂ ਗਈ ਜੀ ਕਹਿੰਦਾ ਮੈਂ ਝੂਠ ਨਹੀਂ ਬੋਲ ਰਿਹਾ ਅਸੀਂ ਇਹਨੇ ਆਂਟੀ ਨੇ ਕਿਹਾ ਕੁੜੀ ਦੀ ਮਦਰ ਨੇ ਕਹਿੰਦੀ ਗੇਟ ਖੋਲ ਗੇੜ ਖੋਲ ਕਹਿੰਦੀ ਆਪ ਦਾ ਜਦੋਂ ਦੇਖਿਆ ਜਦੋਂ ਉਹਨੇ ਗੇਟ ਇੱਕ ਵਾਰੀ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਨੇ ਸਾਰਾ ਚੈੱਕ ਕੀਤਾ ਸਾਨੂੰ ਨਹੀਂ ਪਤਾ ਭਾਜੀ ਕਦੋਂ ਤੇ ਚੈੱਕ ਕਰਦੇ ਵੇਈ ਕੁੜੀ ਨਹੀਂ ਕਦੋਂ ਦੇ ਲੱਭਦੇ ਵੇਈ ਜੀ ਸਾਨੂੰ ਨਹੀਂ ਇੰਨਾ ਪਤਾ ਅਸੀਂ ਆ ਗਏ ਗੇੜ ਖੋਲਿਆ ਫੇਰ ਭਾਜੀ ਅਸੀਂ ਜਦੋਂ ਗੇੜ ਖੋਲਿਆ ਆ ਮੈਂ ਜੀ ਸਿੱਧਾ ਅੰਦਰ ਗਿਆ ਵਾਂ ਪਿੱਛੋਂ ਭਾਜੀ ਖੜੇ ਸੀ ਕਿ ਮੈਨੂੰ ਉਹ ਪਈ ਦੀ ਮੈਨੂੰ ਜੀ ਫੇਸ ਨਹੀਂ ਯਾਦ ਉਹਨਾਂ ਨੇ ਭਾਜੀ ਬਾਥਰੂਮ ਖੋਲਿਆ ਹੀ ਆ ਸਾਡੀ ਭੈਣ ਭਈ ਉੱਤੇ ਮਰੀ ਪਈ ਆ ਇੰਨਾ ਦੁੱਖ ਪੈਣ ਇਹਦੇ ਵਿੱਚ ਟੀ ਦਾੜੀ ਕਰਕੇ ਇੰਨਾ ਮੈਨੂੰ ਕੀਤਾ ਮੈਂ ਕਹਿੰਦਾ ਨਹੀਂ ਪੁਲਸ ਵਾਲੀ ਗੱਲ ਪੁਲਸ ਕਾਰਵਾਈ ਕਰ ਗਈ ਆ ਕਹਿੰਦੇ ਅੱਜ ਸਵੇਰੇ ਦੱਸ ਦੇਖਾਂਗੇ ਇਹਨੇ ਇੱਕ ਗੱਡੀ ਦੀ ਚੈਰੀ ਕਰ ਰਹੀ ਹੈਗਾ ਇਹ ਬੋਰੇ ਦੀ ਪੈਕਿੰਗ ਗੱਡੀ ਦੀ ਡਿੱਕੀ ਬੈਕ ਕਰਕੇ ਕਰਕੇ ਗੱਡੀ ਰਹੀ ਆ ਕਿੰਨੀ ਉਮਰ ਹੈ ਭਾਈ 12 ਸਾਲ ਦਾ ਕਿਹੜਾ ਉਹਦੀ ਉਮਰ ਆ ਮੇਰੀ ਪੈੜਾ ਰਕੀ ਜੋਟੀ ਮੈਨੂੰ ਜਿੱਤੇ ਮੇਰੇ ਵੀਰਾ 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 ਸਾਲੇ ਨੇ ਕਲਕ ਲਾ ਕੇ ਰੱਖਦਾ ਸਾਡੇ ਪੈੜਾ